ਮਾਘੀ ਕਾਨਫਰੰਸ ਦੇ ਵਿੱਚ ਲੰਘੇ ਦਿਨੀਂ ਬੜੇ ਵਿਚਾਰ ਹੋਏ ਨੇ। ਇੱਕ ਨਵੀਂ ਪਾਰਟੀ ਹੋਂਦ ਵਿੱਚ ਆ ਗਈ, ਸੁਖਬੀਰ ਸਿੰਘ ਬਾਦਲ ਸਟੇਜ ਦੇ ਉੱਤੇ ਆ ਕੇ ਭਾਸ਼ਣ ਦਿੰਦੇ ਨੇ, ਜਿਸ ਤੋਂ ਪ੍ਰਧਾਨਗੀ ਦੀ ਥੋੜ੍ਹੀ ਬਹੁਤ ਝਲਕ ਵੀ ਪਈ। ਬਹੁਤ ਕੁਝ ਲੰਘੇ ਦਿਨੀਂ ਹੋਇਆ, ਬੜੀਆਂ ਤਕਰੀਰਾਂ ਸੁਖਬੀਰ ਸਿੰਘ ਬਾਦਲ ਨੇ ਵੀ ਰੱਖੀਆਂ, ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਵੀ ਰੱਖੀਆਂ, ਉਹਨਾਂ ਦੀ ਪਾਰਟੀ ਨੇ ਵੀ ਰੱਖੀਆਂ, ਸਿਮਰਨਜੀਤ ਸਿੰਘ ਮਾਨ ਨੇ ਵੀ ਬੜੀਆਂ ਗੱਲਾਂ ਕੀਤੀਆਂ। ਯਾਨੀ ਕਿ ਜਿਹੜਾ ਟੋਟਲ ਧਾਰਮਿਕ ਫਰੇਮਵਰਕ ਸੀਗਾ ਇਸ ਮਾਘੀ ਮੇਲੇ ਦਾ, ਬੜਾ ਸਿਆਸੀ ਬਣਦਾ ਨਜ਼ਰ ਆਇਆ। ਖੈਰ, ਇਹਨਾਂ ਚੀਜ਼ਾਂ ਬਾਰੇ ਗੱਲਬਾਤ ਕਰਨ ਲਈ ਅੱਜ ਸਾਡੇ ਨਾਲ ਆਵਾਜ਼ ਕੌਮ ਜਥੇਬੰਦੀ ਦੇ ਮੁੱਖ ਸਲਾਹਕਾਰ ਭਾਈ ਹਰਜਿੰਦਰ ਸਿੰਘ ਜਿੰਦਾ ਮੌਜੂਦ ਨੇ। ਭਾਈ ਸਾਹਿਬ, ਸਮਾਂ ਦਿੱਤਾ, ਬਹੁਤ
ਸ਼ੁਕਰੀਆ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜੀ।
ਭਾਈ ਸਾਹਿਬ, ਲੰਘੇ ਦਿਨੀਂ ਸੁਖਬੀਰ ਸਿੰਘ ਬਾਦਲ ਭਾਸ਼ਣ ਦਿੰਦੇ ਨੇ, ਖਾਸ ਤੌਰ ਦੇ ਉੱਤੇ ਮਾਘੀ ਮੇਲੇ ਦੇ ਵਿੱਚ। ਉਹਦੇ ਬਾਰੇ ਜ਼ਿਕਰ ਕਰਦੇ ਹਾਂ। ਸ਼ੁਰੂਆਤ ਉਸ ਚੀਜ਼ ਤੋਂ ਜਿਹੜਾ ਮੁੱਦਾ ਤੁਸੀਂ ਸਭ ਤੋਂ ਪਹਿਲਾਂ ਚੱਕਿਆ ਸੀਗਾ, ਪ੍ਰਕਾਸ਼ ਸਿੰਘ ਬਾਦਲ ਦਾ ਫਖਰੇ ਕੌਮ ਵਾਪਸ ਲੈਣ ਦਾ ਮੁੱਦਾ। ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਪ੍ਰਕਾਸ਼ ਸਿੰਘ ਬਾਦਲ ਨੇ ਐਵੇਂ ਦਾ ਕੀਤਾ ਕੀ ਹੈ ਕਿ ਉਹਨਾਂ ਤੋਂ ਫਖਰੇ ਕੌਮ ਵਾਪਸ ਲੈ ਲੈਣਾ, ਉਹਨਾਂ ਦਾ ਗੁਨਾਹ ਕੀ ਹੈ?
ਸੁਖਬੀਰ ਸਿੰਘ ਬਾਦਲ ਤੇ ਉਹਦੇ ਪਿਤਾ ਦੇ ਜਿਹੜੇ ਗੁਨਾਹ ਨੇ, ਉਹ ਐਡੇ ਵੱਡੇ ਨੇ ਕਿ ਉਹਨਾਂ ਨੇ ਅੱਜ ਕੌਮ ਦੇ ਵਿੱਚ ਇਸ ਤਰੀਕੇ ਦੀ ਇੱਕ ਦੁਚਿੱਤੀ ਪੈਦਾ ਕਰਕੇ ਰੱਖ ਦਿੱਤੀ ਹੈ ਕਿ ਲੋਕ ਇੱਕ ਉਹਨਾਂ ਦੇ ਇਕੱਲੇ ਕਾਡਰ ਦੀ ਗੱਲ ਨਾ ਕਰੀਏ, ਉਹਨਾਂ ਤੋਂ ਇਲਾਵਾ ਵੀ ਜਿਹੜੇ ਲੋਕ ਨੇ ਉਹਨਾਂ ਵਿੱਚ ਵੀ ਹਜੇ ਤੱਕ ਇਸ ਤਰੀਕੇ ਦਾ ਫੇਥ ਨਹੀਂ ਜਿਹੜਾ ਕਹਿ ਲਓ ਬਣ ਪਾਇਆ ਕਿ ਅਸੀਂ ਅਗੇਂਸਟ ਕਿਹਦੇ ਹਾਂ। ਹੁਣ ਗੱਲ ਕੀ ਹੁੰਦੀ ਹੈ, ਸੁਖਬੀਰ ਬਾਦਲ ਜਿਹੜਾ ਇੱਕ ਪੱਤਾ ਖੇਡਦਾ ਹੈ ਹਰ ਵਾਰੀ, ਜਿਹੜਾ ਜਾ ਕੇ ਆਪਣੇ ਆਪ ਨੂੰ ਇਹ ਚੀਜ਼ ਸਾਬਤ ਕਰਨ ਲਈ ਲੱਗਾ ਹੋਇਆ ਹੈ ਕਿ ਮੇਰੇ 'ਤੇ ਇਲਜ਼ਾਮ ਜਿਹੜੇ ਲੱਗੇ ਨੇ ਅਤੇ ਜਿਹੜੇ ਉਹਦੇ ਪਿਤਾ 'ਤੇ ਜਿਹੜੇ ਇਲਜ਼ਾਮ ਲੱਗੇ ਨੇ ਉਹ ਜਾਇਜ਼ ਨਹੀਂ ਹੈਗੇ ਆ, ਬਸ ਕਿਉਂਕਿ ਕੌਮ ਦੀ ਇੱਕ ਤਰ੍ਹਾਂ ਦੀ ਆਵਾਜ਼ ਜਿਹੜੀ ਹੈ ਉਹਨੂੰ ਸੁਣਦੇ ਹੋਏ ਮੈਂ ਉਹ ਸਾਰਾ ਕੁਛ ਆਪਣੀ ਝੋਲੀ ਪਵਾ ਰਿਹਾ। ਹੁਣ ਦੇਖੋ, ਪ੍ਰਕਾਸ਼ ਸਿੰਘ ਬਾਦਲ ਜਿਹੜਾ ਪੁਰਾਣਾ ਪਾਪੀ ਰਿਹਾ, ਜਿਸ ਨੇ ਇੱਕ ਲੰਬੇ ਸਮੇਂ ਤੋਂ ਕੌਮ ਦੇ ਨਾਲ ਧਰੋਹ ਕੀਤਾ ਔਰ ਉਸ ਸਮੇਂ ਤੋਂ ਕੀਤਾ ਜਦ ਦਾ ਉਹ ਇਸ ਰਾਜਨੀਤੀ ਦਾ ਪਾਰਟ ਰਿਹਾ। ਨਿਰੰਕਾਰੀ ਕਾਂਡ ਵੇਲੇ ਉਹ ਨਿਰੰਕਾਰੀਆਂ ਨੂੰ ਬਚਾਉਣ ਵਾਲਾ, ਸਿੰਘਾਂ ਨੂੰ ਮਰਵਾ ਕੇ ਇੱਧਰੋਂ ਦੀ ਆਪਣੇ ਆਪ ਨੂੰ ਇੱਕ ਐਸਟੈਬਲਿਸ਼ ਕਰਦਾ ਉਹਨਾਂ ਦੀਆਂ ਚਿਖਾਵਾਂ 'ਤੇ ਖੜ੍ਹ ਕੇ।
ਹੈਰਾਨੀ ਹੁੰਦੀ ਭਾਈ ਸਾਹਿਬ, ਤੁਸੀਂ ਕਹਿੰਦੇ ਹੋ ਕਿ ਇਦਾਂ ਦਾ ਇਤਿਹਾਸ ਹੈ। ਸੁਖਬੀਰ ਸਿੰਘ ਬਾਦਲ ਤਾਂ ਕਹਿੰਦੇ 70 ਸਾਲ ਦਾ ਇਤਿਹਾਸ ਅਨਮੈਚੇਬਲ ਹੈਗਾ, ਪ੍ਰਕਾਸ਼ ਸਿੰਘ ਬਾਦਲ ਨੇ ਜੋ ਪੰਜਾਬ ਲਈ ਕਰਤਾ ਉਹ ਕੋਈ ਕਰ ਨਹੀਂ ਸਕਿਆ, ਤੁਸੀਂ ਕਹਿੰਦੇ ਹੋ ਕਿ ਉਹਨਾਂ ਨੇ ਖਰਾਬ ਕਰਤਾ ਸਾਰਾ ਕੁਝ।
ਮੈਂ ਉਹੀ ਦੱਸਣਾ ਚਾਹੁੰਦਾ ਨਾ ਕਿ ਸੁਖਬੀਰ ਬਾਦਲ ਇੰਨੀ ਜ਼ਿਆਦਾ ਮਤਲਬ ਝੂਠ ਦੀ ਪਰਤ ਚੋਂ ਇਹ ਸਾਰੀਆਂ ਚੀਜ਼ਾਂ ਕਰ ਰਿਹਾ ਕਿ ਜੇ ਤਾਂ ਉਹਦੇ ਆਪਣੇ ਲੋਕ ਉਸ ਜਗ੍ਹਾ 'ਤੇ ਖੜ੍ਹੇ ਹੋਣ ਜਿਸ ਜਗ੍ਹਾ ਦੇ ਉੱਤੇ ਅੱਜ ਅਸੀਂ ਖੜ੍ਹੇ ਹਾਂ, ਜੋ ਅਸੀਂ ਸਾਡੀ ਕੌਮ ਨੇ ਹੰਢਾਇਆ, ਫਿਰ ਤਾਂ ਉਹ ਸੁਖਬੀਰ ਬਾਦਲ ਨੂੰ ਇੱਕ ਅੱਖ ਬਰਦਾਸ਼ਤ ਨਾ ਕਰਨ। ਮਗਰ ਹੁੰਦਾ ਕੀ ਰਹਿੰਦਾ ਹੈ ਕਿ ਇਹਨਾਂ ਦੇ ਜਿਹੜੇ ਪਪਟਸ ਨੇ, ਜਿਨ੍ਹਾਂ ਦੀਆਂ ਨਿੱਜੀ ਮਫਾਦਾਂ ਜਾਂ ਨਿੱਜੀ ਖੁਆਇਸ਼ਾਂ ਇਹਨਾਂ ਦੀਆਂ ਭਾਰੀਆਂ ਪੈ ਜਾਂਦੀਆਂ ਉਹਨਾਂ ਦੇ ਉੱਤੇ, ਉਹਨਾਂ ਨੂੰ ਲੱਗਦਾ ਕਿ ਪਤਾ ਨਹੀਂ ਸੁਖਬੀਰ ਬਾਦਲ ਨੇ ਉਹਨਾਂ ਦਾ ਘਰ ਚਲਾਉਣਾ ਆ। ਉਹ ਉਹਦੇ ਨਾਲ ਜਿੱਦਾਂ ਖੜ੍ਹੇ ਹੋ ਕੇ ਜੈਕਾਰੇ ਲਾਉਂਦੇ ਆ ਤਾਂ ਉਦੋਂ ਹੀ ਉਹਨਾਂ ਦੀ ਜਿਹੜੀ ਸਾਈਕੀ ਸਮਝ ਆਉਂਦੀ ਹੈ ਕਿ ਇਹ ਸਭ ਰੱਜਿਓ ਬੰਦੇ ਨੇ, ਇਹ ਨਸ਼ੇ ਨਾਲ ਰੱਜਿਓ ਬੰਦੇ ਨੇ, ਇਹ ਗੁਮਾਰ ਨਾਲ ਰੱਜਿਓ ਬੰਦੇ ਨੇ, ਇਹਨਾਂ ਲੋਕਾਂ ਦੇ ਉੱਤੇ ਕੌਮ ਦੀਆਂ ਹੋਈਆਂ ਜ਼ਿਆਦਤੀਆਂ ਦਾ ਕੋਈ ਅਸਰ ਨਹੀਂ ਹੈਗਾ।
ਹੁਣ ਮੈਂ ਗੱਲ ਕਰ ਰਿਹਾ ਸੀ ਪ੍ਰਕਾਸ਼ ਸਿੰਘ ਬਾਦਲ ਹੋਣਾਂ ਦੀ। ਪ੍ਰਕਾਸ਼ ਸਿੰਘ ਬਾਦਲ ਹੋਣਾਂ ਨੇ ਨਿਰੰਕਾਰੀ ਕਾਂਡ ਤੋਂ ਲੈ ਕੇ ਦਰਬਾਰ ਸਾਹਿਬ ਦੇ ਹਮਲੇ ਤੱਕ ਦੀਆਂ ਜਿਹੜੀਆਂ ਸਾਜ਼ਿਸ਼ਾਂ ਘੜੀਆਂ ਨੇ, ਉਹ ਸਾਰੀਆਂ ਪਬਲਿਕ ਨੇ। ਦਿੱਲੀ ਦਰਬਾਰ ਨੂੰ ਚਿੱਠੀਆਂ ਲਿਖ ਲਿਖ ਕੇ ਸੱਦਣ ਵਾਲੇ ਬੰਦਿਆਂ 'ਚ ਪ੍ਰਕਾਸ਼ ਸਿੰਘ ਬਾਦਲ ਦਾ ਨਾਮ ਹੈ। ਜਥੇਦਾਰ ਦਾ ਫੇਕ ਐਨਕਾਊਂਟਰ ਕਰਵਾਇਆ, ਉਹਦੇ ਵਿੱਚ ਇੰਨੇ ਸਾਲ 15 ਸਾਲ ਤੱਕ ਉਹਨਾਂ ਦੀ ਸਰਕਾਰ ਰਹੀ, ਲਗਾਤਾਰ 3 ਵਾਰ ਉਹਨਾਂ ਦੀ ਸਰਕਾਰ ਰਹੀ। ਉਹਨਾਂ ਨੇ ਉਸ ਜਥੇਦਾਰ ਦੇ ਫੇਕ ਐਨਕਾਊਂਟਰ ਦੇ ਉੱਤੇ ਚੁੱਪੀ ਆਪਣੀ ਨਾ ਤੋੜੀ, ਨਾ ਉਹ ਫਾਈਲ ਦਾ ਕਿਤੇ ਪਤਾ ਲੱਗਣ ਦਿੱਤਾ। ਜਿਨ੍ਹਾਂ ਨੇ ਉਹ ਸਭ ਕੁਝ ਕੀਤਾ, ਉਹਨਾਂ ਨੂੰ ਉਹਨਾਂ ਨੇ ਵੱਡੇ ਵੱਡੇ ਅਹੁਦੇਦਾਰੀਆਂ ਦਿੱਤੀਆਂ। ਕਿਸ ਮੂੰਹ ਦੇ ਨਾਲ ਕੌਮ ਨੂੰ ਇਹ ਗੱਲ ਕਹਿ ਰਿਹਾ ਕਿ ਮੇਰੇ ਬਾਪ ਨੇ 70 ਸਾਲ ਦਾ ਜਿਹੜਾ ਫਖਰ ਕੌਮ ਦਾ ਅਵਾਰਡ ਜਿਹੜਾ ਜਿੱਤਿਆ ਸੀਗਾ। ਲੱਖ ਦੀ ਲਾਹਨਤ ਸੀਗੀ ਉਹਨਾਂ ਬੰਦਿਆਂ ਦੇ ਉੱਤੇ ਜਿਹਨੇ ਉਹਨੂੰ ਫਖਰੇ ਕੌਮ ਦਾ ਅਵਾਰਡ ਦਿੱਤਾ, ਤੇ ਜਿਨ੍ਹਾਂ ਨੇ ਹੁਣ ਮਜਬੂਰੀ ਵਸ ਆ ਕੇ ਅੱਜ ਸਾਰਾ ਕੁਝ ਇਹ ਇੱਕ ਸਕ੍ਰਿਪਟ ਚੱਲ ਰਹੀ ਹੈ, ਜਦ ਇਹ ਸਾਰਾ ਕੁਝ ਹੋ ਰਿਹਾ, ਇਸ ਚੀਜ਼ ਤੋਂ ਭਲੀ ਭਾਂਤ ਜਾਣੂ ਜਿਹੜੇ ਸਿੱਖ ਉਸ ਜਗ੍ਹਾ ਤੇ ਸੁਹਿਰਦ ਜਿਹੜੇ ਸਿੱਖਾਂ ਨੇ ਉੱਤੇ ਕਹਿ ਲਓ ਦਰਬਾਰ ਸਾਹਿਬ ਤੇ ਜਿਨ੍ਹਾਂ ਨੇ ਜਾ ਕੇ ਇਹ ਦੇਖਿਆ ਸਾਰਾ ਤਮਾਸ਼ਾ, ਜਦੋਂ ਉਹਨਾਂ ਨੂੰ ਇੱਕ ਝੂਠੀ ਸਾਜ਼ਿਸ਼ ਦੇ ਤਹਿਤ ਕਹਿ ਲਓ ਇੱਕ ਸਕ੍ਰਿਪਟ ਚੱਲ ਰਹੀ ਹੈ, ਸਭ ਕੁਝ ਤਿਆਰ ਕਰਕੇ ਉੱਥੇ ਸਭ ਜਿੱਦਾਂ ਇੱਕ ਤਮਾਸ਼ਾ ਕੀਤਾ ਜਾ ਰਿਹਾ, ਇਹ ਦਿਖਾਇਆ ਜਾ ਰਿਹਾ ਕਿ ਜਿਹੜੇ ਤਨਖਾਹ ਲੈਣ ਵਾਲੇ ਅਹੁਦੇ ਤੇ ਬੈਠੇ ਜਥੇਦਾਰਾਂ ਨੇ ਇੱਕ ਤਨਖਾਹੀਏ ਨੂੰ ਉੱਥੇ ਬੁਲਾ ਕੇ ਜਦੋਂ ਸਜ਼ਾ ਲਾਈ ਹੈ ਜੀ, ਉਹ ਇੱਕ ਇਸ ਤਰੀਕੇ ਦਾ ਮਾਹੌਲ ਹੈ ਕਿ ਜਿਹਨੂੰ ਬੜੇ ਲੰਬੇ ਸਮੇਂ ਤੋਂ ਕੌਮ ਮੰਗ ਰਹੀ ਸੀਗੀ, ਉਸ ਦੇ ਮੁਤਾਬਕ ਉਹ ਖਰੇ ਉਤਰੇ। ਕਈਆਂ ਦਾ ਇਹ ਵੀ ਜ਼ੋਰ ਲੱਗਾ ਹੋਇਆ ਦੱਸਣ ਦੇ ਵਿੱਚ ਕਿ ਪਤਾ ਨਹੀਂ ਜਥੇਦਾਰਾਂ ਨੇ ਕੋਈ ਨਵੀਂ ਪਿਰਤ ਸ਼ੁਰੂ ਕਰ ਦਿੱਤੀ ਜਾਂ ਬੜਾ ਵੱਡਾ ਕੋਈ ਫੈਸਲਾ ਲੈਣ ਲੱਗੇ ਸੀਗੇ।
ਤੁਸੀਂ ਨਹੀਂ ਇਹ ਮੰਨਦੇ ਕਿ ਉਦੋਂ ਜੋ ਹੋਇਆ ਉਹ ਇਤਿਹਾਸਕ ਸੀਗਾ, ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਲੱਗੀ, ਬਾਕੀਆਂ ਨੂੰ ਸਜ਼ਾ ਲੱਗੀ?
ਇਤਿਹਾਸਕ ਉਸ ਤੋਂ ਬਾਅਦ ਹੋਇਆ। ਇਤਿਹਾਸਕ ਉਦੋਂ ਹੋਇਆ ਜਦੋਂ ਨਰੈਣ ਸਿੰਘ ਚੌੜੇ ਨੇ ਉਹਦੇ ਤੇ ਗੋਲੀ ਚਲਾਈ। ਜਦੋਂ ਇਹ ਸਾਰਾ ਕੁਝ ਦਿਖਦਾ ਪਿਆ ਕਿ ਸਾਡੀਆਂ ਅੱਖਾਂ ਦੇ ਸਾਹਮਣੇ ਸਾਡੀਆਂ ਧਰੋਹਰ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਦਾ ਘਾਣ ਹੋ ਰਿਹਾ, ਤੇ ਫਿਰ ਨਰੈਣ ਸਿੰਘ ਚੌੜੇ ਵਰਗੇ ਜਿਹੜੇ ਸ਼ਖਸ ਨੇ ਉਹ ਸਾਹਮਣੇ ਆਉਂਦੇ ਨੇ। ਇਤਿਹਾਸ ਤੇ ਜ਼ਰੂਰ ਲਿਖਿਆ ਵੀ ਜਾ ਰਿਹਾ, ਰਚਿਆ ਵੀ ਜਾ ਰਿਹਾ। ਇਤਿਹਾਸ ਉਹ ਵੀ ਰਚਿਆ ਗਿਆ ਜਦੋਂ ਨਰੈਣ ਸਿੰਘ ਚੌੜੇ ਉਹਨਾਂ ਨੇ ਸੁਖਬੀਰ ਬਾਦਲ ਤੇ ਗੋਲੀ ਚਲਾਈ। ਇਤਿਹਾਸ ਉਹ ਵੀ ਰਚਿਆ ਗਿਆ ਜਦੋਂ ਇਹਨਾਂ ਦੇ ਅਕਾਲੀਆਂ ਦੇ ਟੱਟੂਆਂ ਨੇ ਨਰੈਣ ਸਿੰਘ ਚੌੜੇ ਦੀ ਪੱਗ ਜਿਹੜੀ ਉਹ ਲਾਹੀ, ਜਬਰੀ ਲਾਹੀ। ਇਤਿਹਾਸ 'ਚ ਸਭ ਕੁਝ ਲਿਖਿਆ ਜਾ ਰਿਹਾ। ਗੱਲ ਹੈ ਕਿ ਕਿਸ ਮੂੰਹ ਦੇ ਨਾਲ ਇਹ ਉੱਥੇ ਮਾਘੀ ਦੇ ਮੇਲੇ ਤੇ ਜਾ ਕੇ ਆਪਣੇ ਆਪ ਨੂੰ ਅਕਾਲੀਆਂ ਦਾ ਲੀਡਰ ਬਣ ਕੇ ਸੰਬੋਧਨ ਹੋ ਰਿਹਾ ਸੀ ਕੌਮ ਨੂੰ, ਜਿੱਥੇ ਇਹਦੇ ਕੋਲੋਂ ਅਸਤੀਫਾ ਲਿਆ। ਇੱਕ ਇਹ ਵੀ ਡਰਾਮਾ ਹੈ। ਅਸਤੀਫਾ ਲੈਣ ਤੋਂ ਬਾਅਦ ਉੱਥੇ ਉਸ ਕਿਸ ਅਹੁਦੇ ਤੋਂ ਜਾ ਕੇ ਉੱਥੇ ਮੇਨ ਲੀਡਰ ਕਤਾਰ ਦੇ ਵਿੱਚ ਖੜਾ ਹੋ ਕੇ ਅਕਾਲੀਆਂ ਨੂੰ ਸੰਬੋਧਨ ਹੋ ਰਿਹਾ। ਮਤਲਬ ਇਹਨਾਂ ਨੂੰ ਕਿਸੇ ਸ਼ਰਮ ਗੈਰਤ ਨਾਮ ਦੀ ਚੀਜ਼ ਹੀ ਹੈ ਨਹੀਂ। ਇਹ ਸਾਡੀ ਕੌਮ ਦੇ ਨਾਲ ਜੋ ਉੱਥੇ ਹੋਇਆ, ਜੋ ਅੱਜ ਉਹ ਕਹਿ ਰਿਹਾ, ਜਿੱਥੇ ਉਹ ਆਪਣਾ ਜੇ ਸ਼ਬਦ ਲਾਉਂਦਾ ਕਿ ਜੇ ਇੱਦਾਂ ਉਹਨਾਂ ਨੂੰ ਲੱਗਦਾ ਤਾਂ ਮੈਂ ਝੋਲੀ ਪਾਉਂਦਾ, ਮਤਲਬ ਉਹਨਾਂ ਨੂੰ ਹਜੇ ਵੀ ਨਹੀਂ ਲੱਗਦਾ ਕਿ ਉਹਨਾਂ ਨੇ ਕੀ ਗੁਨਾਹ ਕੀਤੇ ਆ। ਇਸੀ ਕਰਕੇ ਜਿਹੜੀਆਂ ਹੁਣ ਨਵੀਆਂ ਪਾਰਟੀਆਂ ਜਿਹਨਾਂ ਦਾ ਗਠਨ ਹੋ ਰਿਹਾ, ਜਿਨ੍ਹਾਂ ਤੋਂ ਹੁਣ ਤੁਸੀਂ ਜ਼ਿਕਰ ਵੀ ਕੀਤਾ ਹੈ ਕਿ ਕੱਲ੍ਹ ਉੱਥੇ ਇੱਕ ਨਵੀਂ ਪਾਰਟੀ ਦਾ ਗਠਨ ਹੋਇਆ, ਹੁਣ ਉਹ ਇੱਕ ਆਪਣੀ ਤਰਫ ਤੋਂ ਨਵੀਂ ਪ੍ਰੈਕਟਿਸ ਸ਼ੁਰੂ ਕਰਨਗੇ, ਕੌਮ ਦੀ ਐਨਰਜੀ ਲੱਗੂਗੀ, ਹੋਰ ਚੀਜ਼ਾਂ ਤੈਅ ਕੀਤੀਆਂ ਜਾਣਗੀਆਂ। ਹੁਣ ਇੱਕ ਦੂਜੇ ਦੇ ਇਲਜ਼ਾਮ ਬਾਜ਼ੀਆਂ 'ਚੋਂ ਇੱਕ ਨਵੀਂ ਧਿਰ ਖੜ੍ਹੀ ਹੋ ਗਈ ਹੈ। ਸੁਖਬੀਰ ਬਾਦਲ ਬੋਲਦਾ ਹੈ ਕਿ ਸਾਡੇ ਪਿਓ ਨੇ ਤੇ ਜੀ ਇੰਨੇ ਸਾਲ ਜੇਲ੍ਹ ਕੱਟੀ, ਤਾਂ ਕਰਕੇ ਅਕਾਲੀ ਦਲ ਬਣਿਆ। ਹੁਣ ਜਿਨ੍ਹਾਂ ਨੇ ਹੁਣ 1.5-2 ਸਾਲ ਜੇਲ੍ਹ ਕੱਟੀ ਹੈ, ਹੁਣ ਉਹਨਾਂ ਨੇ ਇੱਕ ਪਾਰਟੀ ਬਣਾ ਲਈ ਹੈ। ਸੋ ਆਪਾਂ ਤਾਂ ਇਹ ਚੀਜ਼ ਹਜੇ ਤੈਅ ਨਹੀਂ ਕਰ ਪਾ ਰਹੇ ਹਾਂ ਕਿ ਇਹ ਜਿਹੜੀ ਪੋਲੀਟੀਕਲ ਡਿਮਾਂਡ ਦੇ ਉੱਤੇ ਚੀਜ਼ਾਂ ਤੈਅ ਕੀਤੀਆਂ ਜਾ ਰਹੀਆਂ ਨੇ ਜਾਂ ਸਾਡੇ ਸਿੱਖਾਂ ਦੇ ਗਲ ਜਿਹੜੀ ਜਾਂ ਪੰਜਾਬ ਦੇ ਗਲ ਜਿਹੜੀ ਰਾਜਨੀਤੀ ਪਈ ਹੋਈ ਹੈ, ਇਸ ਰਾਜਨੀਤੀ ਦਾ ਜਿਹੜਾ ਮੇਨ ਕਰੈਕਟਰ ਕੀ ਹੈ, ਕਿ ਸਰਟੀਫਿਕੇਸ਼ਨ ਕੌਣ ਕਿੱਦਾਂ ਕਿਹਨੂੰ ਦੇ ਰਿਹਾ ਹੈਗਾ। ਬੋਲ ਉਹ ਰਿਹਾ ਸੁਖਬੀਰ ਬਾਦਲ ਜਿਹਨੇ ਕਦੀ ਥਾਣੇ ਦਾ ਮੂੰਹ ਨਹੀਂ ਵੇਖਿਆ, ਉਹ ਦੂਜਿਆਂ 'ਤੇ ਇਲਜ਼ਾਮ ਲਾ ਰਿਹਾ ਤੇ ਆਪਣੇ ਪਿਓ ਦੀ ਕ੍ਰੈਡੀਬਿਲਟੀ ਜਿਹੜੀ ਹੈ ਉਹ ਇਸ ਤਰੀਕੇ ਨਾਲ ਸਾਬਤ ਕਰਨ 'ਤੇ ਲੱਗਾ ਹੋਇਆ ਕਿ ਪਿਓ ਵਰਗਾ ਰੀਅਲ ਹੀਰੋ ਕੌਮ 'ਚ ਸੀਗਾ ਹੀ ਨਹੀਂ। ਤੇ ਇੱਕ ਪਾਸੇ ਅੰਮ੍ਰਿਤਪਾਲ ਉਹਨਾਂ ਦਾ ਗਰੁੱਪ ਆ, ਉਹ ਹਜੇ ਆਪਣੀ ਕਈ ਚੀਜ਼ਾਂ ਨੂੰ ਲੈ ਕੇ ਵਿਵਾਦਤ ਨੇ, ਕੌਮ ਦੇ ਅੰਦਰ ਕਈ ਚੀਜ਼ਾਂ ਨੂੰ ਲੈ ਕੇ ਸਵਾਲ ਵੀ ਹੈ, ਗੱਲਬਾਤ ਹਜੇ ਉਸ ਤਰੀਕੇ ਦੀ ਕਲੀਅਰ ਨਹੀਂ ਹੋਈ ਹੈ। ਜਦ ਤੱਕ ਉਹ ਆਪ ਬਾਹਰ ਨਹੀਂ ਆ ਜਾਂਦੇ ਜਾਂ ਅੰਮ੍ਰਿਤਪਾਲ ਦੇ ਨਾਲ ਕੋਈ ਸਿੱਧੀ ਅਸੀਂ ਗੱਲਾਂ ਨੂੰ ਲੈ ਕੇ ਕਲੀਅਰ ਨਹੀਂ ਕਰ ਲੈਂਦੇ ਚੀਜ਼ਾਂ, ਉਦੋਂ ਤੱਕ ਇਹ ਕਿ ਨਵਾਂ ਜਿਹੜਾ ਕਹਿ ਲਓ ਰਾਜਨੀਤਿਕ ਢਾਂਚਾ ਖੜ੍ਹਾ ਹੋਣ ਦੀਆਂ ਜਿਹੜੀਆਂ ਗੱਲਾਂ ਚੱਲ ਰਹੀਆਂ ਨੇ।
ਪੰਜਾਬ ਦੀ ਸਿਆਸਤ ਨੂੰ ਜਾਂ ਪੰਥ ਨੂੰ ਇਸ ਵੇਲੇ ਇੱਕ ਨਵੀਂ ਧਿਰ ਦੀ ਲੋੜ ਸੀ ਕਿ ਨਹੀਂ? ਜਿਹੜੀ ਇਹ ਨਵੀਂ ਧਿਰ ਬਣ ਗਈ ਹੈ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ, ਇਹਦੀ ਲੋੜ ਸੀ ਕੀ?
ਦੇਖੋ, ਲੋੜ ਤੇ ਹਮੇਸ਼ਾ ਹੀ ਜਿਹੜੀ ਤੁਹਾਡਾ ਕੋਈ ਖਿੱਤਾ ਹੁੰਦਾ ਜਾਂ ਸੂਬਾ ਹੁੰਦਾ ਨਾ, ਸੂਬੇ ਦੇ ਅਧਿਕਾਰਾਂ ਨੂੰ ਲੈ ਕੇ ਜਿਨ੍ਹਾਂ ਨੇ ਉੱਥੇ ਮੌਜੂਦਾ ਢਾਂਚੇ ਦੇ ਵਿੱਚ ਕੰਮ ਕਰਨਾ ਹੁੰਦਾ, ਉਹਦੀ ਇੱਕ ਐਗਜ਼ਿਸਟੈਂਸ ਲਈ ਇੱਕ ਪਾਰਟੀ ਦੀ ਲੋੜ ਹੁੰਦੀ ਹੀ ਹੁੰਦੀ ਹੈ। ਅਗਰ ਇੱਕ ਪਾਰਟੀ ਫੇਲ ਹੁੰਦੀ ਹੈ ਤੇ ਇਮੀਡੀਏਟ ਦੂਸਰੀ ਪਾਰਟੀ ਜਿਹੜੀ ਉਹਦੇ ਓਪੋਜੀਸ਼ਨ 'ਚ ਹੁੰਦੀ ਹੈ, ਉਹਨੂੰ ਉਹਦਾ ਬਦਲ ਰੂਪ 'ਚ ਦੇਖਿਆ ਜਾਂਦਾ ਤੇ ਉਹਦੇ ਤੋਂ ਲੋਕ ਕੰਮ ਲੈਂਦੇ ਆ। ਤੇ ਇੱਥੇ ਕਈ ਤਰ੍ਹਾਂ ਦੀਆਂ ਨਵੀਆਂ ਨਵੀਆਂ ਸਰਕਾਰਾਂ ਆ ਕੇ ਚਲੀ ਗਈਆਂ ਹੋਈਆਂ ਨੇ, ਕੋਈ ਵੀ ਪੰਜਾਬ ਦੇ ਹੱਕ ਹਕੂਕਾਂ ਨੂੰ ਲੈ ਕੇ ਸੀਰੀਅਸ ਨਹੀਂ ਸੀਗਾ ਜਾਂ ਕੋਈ ਕਹਿ ਲਓ ਪਾਰਸ਼ੈਲਿਟੀ ਨਹੀਂ ਸੀਗੀ ਇਸ ਤਰੀਕੇ ਦੀ, ਜਾਂ ਕਹਿ ਲਓ ਦਿੱਲੀ ਵੱਲ ਨੂੰ ਝੁਕਾਅ ਨਹੀਂ ਸੀਗਾ, ਇੱਦਾਂ ਦਾ ਕੁਛ ਵੀ ਨਹੀਂ ਰਿਹਾ। ਸਾਰਾ ਕੁਛ ਉੱਦਾਂ ਹੀ ਰਿਹਾ ਜਿੱਦਾਂ ਪੁਰਾਣੇ ਪੈਟਰਨ 'ਚ ਚੱਲਦਾ ਰਿਹਾ। ਹੁਣ ਕੀ ਗੱਲ ਹੈ, ਲੋਕਾਂ ਦਾ ਵਿਸ਼ਵਾਸ ਸਾਰਿਆਂ ਤੋਂ ਉੱਠ ਚੁੱਕਿਆ ਹੈ। ਨਵੇਂ ਦਾ ਹਮੇਸ਼ਾ ਹੀ ਲੋਕਾਂ ਨੂੰ ਰਹੂਗਾ ਮਨ 'ਚ ਕਿ ਨਵਾਂ ਕੁਛ ਹੋਵੇ ਜਿਹਨਾਂ ਦੇ ਭਰੋਸੇ ਪੰਜਾਬ ਨੂੰ ਤੇ ਪੰਜਾਬੀਅਤ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਬਚਾਇਆ ਜਾ ਸਕੇ। ਉਸ ਦੀ ਆਸ ਹੋਣੀ ਤੇ ਉਹਦੇ ਉੱਤੇ ਕੰਮ ਹੋਣਾ, ਉਹ ਇੱਕ ਮਤਲਬ ਕਹਿ ਲਓ ਜ਼ਰੂਰੀ ਆ, ਉਹ ਚੱਲਣਾ ਹੀ ਰਹਿਣਾ। ਪ੍ਰੋਬਲਮ ਸਿਰਫ ਇੰਨੀ ਆਣੀ ਹੈ ਕਿ ਅਸੀਂ ਜਿਹੜੀਆਂ ਮੇਨ ਮੰਗਾਂ ਨੂੰ ਲੈ ਕੇ ਅੱਜ ਤੱਕ ਖੜ੍ਹੇ ਰਹੇ ਹਾਂ, ਉਹਨਾਂ ਮੇਨ ਮੰਗਾਂ ਨੂੰ ਕਿੰਨਾ ਕੁ ਅਗਲੀਆਂ ਜਿਹੜੀਆਂ ਨਵੀਆਂ ਪਾਰਟੀਆਂ ਨੇ ਉਹ ਜ਼ਰੂਰੀ ਸਮਝ ਕੇ ਉਹਨਾਂ ਦੇ ਉੱਤੇ ਕੰਮ ਕਰਦੀਆਂ ਨੇ, ਕਿ ਉਹ ਚਾਹੁੰਦੀਆਂ ਨੇ ਕਿ ਜਿਹੜੀਆਂ ਪਿੱਛੇ ਹੋਈਆਂ ਸਾਰੀਆਂ ਗਲਤੀਆਂ ਨੇ ਜਾਂ ਜੋ ਪੁਰਾਣੇ ਪੋਲੀਟੀਕਲ ਢਾਂਚੇ ਦੇ ਵਿੱਚ ਮਿਸਟੇਕ ਸੀਗੀਆਂ, ਉਹਨਾਂ ਤੋਂ ਸਿੱਖ ਕੇ ਅਗਲਾ ਜਿਹੜਾ ਵੀ ਜੋ ਵੀ ਕਰਨਾ ਆ ਉਹ ਪੰਜਾਬ ਤੇ ਸਿੱਖਾਂ ਦੇ ਮੁਤਾਬਕ ਕੀਤਾ ਜਾਵੇ। ਆਪਾਂ ਨੂੰ ਹਜੇ ਤੱਕ ਇੱਦਾਂ ਦਾ ਕੁਝ ਫੀਲ ਨਹੀਂ ਹੋ ਰਿਹਾ। ਸਾਨੂੰ ਸਾਰਿਆਂ ਦੇ ਵਿੱਚੋਂ ਇਹੀ ਚੀਜ਼ ਝਲਕਦੀ ਹੈ ਕਿ ਸ਼ਾਇਦ ਉਹਨਾਂ ਦਾ ਕਿਸੇ ਨਾ ਕਿਸੇ ਤਰੀਕੇ ਦਿੱਲੀ ਦੇ ਦਬਾਅ ਹੇਠ ਲਿਆ ਹੋਇਆ ਫੈਸਲਾ।
ਇਹ ਨਵੀਂ ਪਾਰਟੀ ਦਾ।
ਕੋਈ ਵੀ ਹੋਵੇ, ਐਗਜ਼ਿਸਟ ਕੋਈ ਵੀ ਕਰਦਾ ਹੋਵੇ, ਚਾਹੇ ਪੁਰਾਣੀਆਂ ਰਹੀਆਂ ਨੇ, ਉਹ ਵੀ ਦਿੱਲੀ ਨੂੰ ਖੁਸ਼ ਕਰਨ 'ਚ ਲੱਗੀਆਂ ਰਹੀਆਂ ਨੇ, ਚਾਹੇ ਨਵੀਆਂ ਵੀ ਨੇ, ਉਹਨਾਂ ਨੇ ਵੀ ਕੁਝ ਕਲੀਅਰ ਨਹੀਂ ਕੀਤਾ ਅਜੇ ਤੱਕ ਕਿ ਉਹ ਕਿਸ ਤਰੀਕੇ ਨਾਲ ਪੰਜਾਬ ਦੇ ਮਫਾਦਾਂ ਨੂੰ ਲੈ ਕੇ, ਪੰਜਾਬ ਦੇ ਹੱਕਾਂ ਨੂੰ ਲੈ ਕੇ ਸੀਰੀਅਸ ਨੇ ਤੇ ਅਸੀਂ ਕਿਹੜੀ ਉਹਨਾਂ ਨੇ ਨਵੀਂ ਸ਼ੁਰੂਆਤ ਕਰਨੀ ਹੈ ਜਿਹੜੀਆਂ ਅਸੀਂ ਪੰਜਾਬ ਨੂੰ ਲੈ ਕੇ ਜ਼ਰੂਰੀ ਸਮਝਦੇ ਹਾਂ।
ਮੈਂ ਮੰਗਾਂ ਦੀ ਗੱਲ ਕਰਦਾ ਭਾਈ ਸਾਹਿਬ, ਇੱਕ ਵੱਖਰਾ ਵਰਗ ਜਿਹੜਾ ਖਾਲਿਸਤਾਨ ਪੱਖ ਦੇ ਲੋਕ ਨੇ, ਤੁਸੀਂ ਵੀ ਉਸ ਮਤ ਨੂੰ ਮੰਨਦੇ ਹੋ, ਉਸ ਖੇਮੇ ਦੇ ਹੋ, ਉਹ ਇੱਕ ਆਸ ਕਰ ਰਹੇ ਆ। ਸੋਸ਼ਲ ਮੀਡੀਆ ਦੇ ਉੱਤੇ ਰੋਜ਼ ਪੋਸਟਸ ਆਉਂਦੀਆਂ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਇਹ ਮੰਗ ਚੱਕਣਗੇ, ਜਿਵੇਂ ਕਿ ਸਿਮਰਨਜੀਤ ਸਿੰਘ ਮਾਨ ਨੂੰ ਲੈ ਕੇ ਗੱਲਾਂ ਹੁੰਦੀਆਂ ਰਹੀਆਂ ਨੇ। ਪਰ ਉਦੋਂ ਹੀ ਔਨ the same time Bhai Amritpal Singh ਦੇ ਪਿਤਾ, ਉਹਨਾਂ ਦੇ ਮਾਤਾ ਦੀ ਪੁਰਾਣੀ ਵੀਡੀਓ ਆ ਚੁੱਕੀ ਹੈ ਜਿਹਦੇ 'ਚੋਂ ਬਿਆਨ ਦਿੰਦੇ ਨੇ। ਇਸ ਤੋਂ ਅਲੱਗਾ ਸਰਬਜੀਤ ਸਿੰਘ ਖਾਲਸਾ ਇਹ ਗੱਲ ਕਰ ਚੁੱਕੇ ਨੇ ਕਿ ਖਾਲਿਸਤਾਨ ਦਾ ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਨਾ ਉਹਨਾਂ ਦੀਆਂ ਮੰਗਾਂ ਦੇ ਵਿੱਚੋਂ ਸ਼ੁਮਾਰ ਹੈਗਾ। ਫਿਰ ਤੁਹਾਨੂੰ ਐ ਨਹੀਂ ਲੱਗਦਾ ਕਿ ਕਿਤੇ ਨਾ ਕਿਤੇ ਤੁਸੀਂ ਜਾਂ ਜਿਹੜੇ ਖਾਲਿਸਤਾਨ ਪੱਖੀ ਹੈਗੇ ਨੇ ਉਹ ਇੱਥੇ ਧਰੋਹ ਦਾ ਸ਼ਿਕਾਰ ਹੋਏ ਹੋ?
ਅਸਲ 'ਚ ਕੀ ਹੈ ਨਾ, ਜਿਹੜੀ ਇਹ ਪੋਲਿਟਿਕਸ ਦੀ ਟਰਮ ਦੇ ਅੰਦਰ ਜਿਹੜੀ ਵੱਧ ਅਧਿਕਾਰਾਂ ਦੀ ਗੱਲ ਚੱਲ ਰਹੀ ਹੈ ਨਾ, ਉਹ ਵੱਧ ਅਧਿਕਾਰਾਂ ਦੀ ਗੱਲ ਨੂੰ ਲੈ ਕੇ ਹਰੇਕ ਪੋਲੀਟੀਕਲ ਢਾਂਚੇ ਦਾ ਇੱਕ ਆਪਣਾ ਤਰੀਕਾ ਹੈ। ਸਿਮਰਨਜੀਤ ਸਿੰਘ ਮਾਨ ਉਹਨਾਂ ਦਾ ਇੱਕ ਵੱਖਰਾ ਤਰੀਕਾ ਹੈ। ਉਹ ਇੱਕ ਇੰਡੀਅਨ ਸਿਸਟਮ 'ਚ ਰਹਿ ਕੇ ਖਾਲਿਸਤਾਨ ਦੀ ਗੱਲ ਕਰਨ ਦੇ ਉੱਤੇ ਜਿਹੜਾ ਬਲੀਵ ਰੱਖਦੇ ਆ, ਜਾਂ ਉਸ ਨੂੰ ਉਹਨਾਂ ਨੇ ਇੱਕ ਆਪਣਾ ਅਧਿਕਾਰ ਬਣਾ ਲਿਆ ਜਾਂ ਉਹਨਾਂ ਦੀ ਇੱਕ ਪਰਸਨੈਲਿਟੀ ਦਾ ਪਾਰਟ ਆ, ਉਹ ਇੱਕ ਅਲੱਗ ਤਰੀਕੇ ਦੀ ਖਾਲਿਸਤਾਨ ਦੀ ਟਰਮ ਹੈ। ਇੱਕ ਇੰਡੀਪੈਂਡੈਂਟ ਜਿਹੜੀ ਵੱਧ ਅਧਿਕਾਰਾਂ ਦੀ ਗੱਲ ਕਰਦੇ ਨੇ, ਸੂਬੇ ਦੇ ਵੱਧ ਅਧਿਕਾਰਾਂ ਨੂੰ ਲੈ ਕੇ ਜਿਹੜੇ ਡਿਸਕਸ ਕਰਨ ਵਾਲੇ ਪਾਰਟ ਸੀਗੇ, ਜਿਹਦੇ 'ਚ ਅਕਾਲੀ ਦਲ ਵੀ ਇੱਕ ਪਾਰਟ ਬਣਿਆ ਰਿਹਾ ਕਿਸੇ ਟਾਈਮ। ਹੁਣ ਦੁਬਾਰਾ ਉਹਨਾਂ ਨੇ ਪੰਜਾਬੀ ਪਾਰਟੀ ਬਣਾ ਕੇ ਉਹ ਸਾਰੀਆਂ ਚੀਜ਼ਾਂ ਨੂੰ ਪਿੱਛੇ ਛੱਡ ਦਿੱਤਾ। ਹੁਣ ਅਗਲੀਆਂ ਪਾਰਟੀਆਂ ਉਹਨਾਂ ਚੀਜ਼ਾਂ ਨੂੰ ਲੈ ਕੇ ਇੱਕ ਨਵੀਂ ਪਾਰਟੀ ਤੈਅ ਕਰਦੀਆਂ ਨੇ। ਗੱਲ ਹੈਗੀ ਹੈ ਕਿ ਉਹਨਾਂ ਨੂੰ ਕੀ ਫਿੱਟ ਹੈ, ਕੀ ਅਨਫਿੱਟ ਹੈ, ਉਹ ਆਪ ਤੈਅ ਕਰਨ, ਸਾਨੂੰ ਉਹਦੇ 'ਚ ਇੰਟਰਫੇਅਰ ਨਹੀਂ ਕਰਨਾ। ਗੱਲ ਸਿਰਫ ਇਸ ਚੀਜ਼ 'ਤੇ ਇਤਰਾਜ਼ ਹੁੰਦਾ ਕਿ ਅੰਮ੍ਰਿਤਪਾਲ ਜਦੋਂ ਬਾਹਰ ਹੁੰਦਾ, ਉਦੋਂ ਤੋਂ ਇਹ ਵੀ ਮੰਨਣ ਨੂੰ ਤਿਆਰ ਨਹੀਂ ਹੈਗਾ ਕਿ Indian system, Indian political system ਦਾ ਪਾਰਟ ਵੀ ਬਣਨਾ ਹੈ ਕਿ ਨਹੀਂ ਬਣਨਾ। ਓਕੇ, ਬਿਲਕੁਲ ਕਲੀਅਰ ਜਵਾਬ ਦੇ ਰਿਹਾ ਕਈ ਇੰਟਰਵਿਊਜ਼ ਦੇ ਵਿੱਚ ਕਿ ਇਸ ਫਰੇਮ ਦੇ ਵਿੱਚ ਜਿਹੜਾ ਵੀ ਜਾਂਦਾ ਉਹ ਬੰਦਾ ਜਿਹੜਾ ਖਤਮ ਹੋ ਜਾਂਦਾ, ਉਹ ਕੁਛ ਦੇ ਨਹੀਂ ਸਕਦਾ ਕੌਮ ਨੂੰ ਲੈ ਕੇ। ਫਿਰ ਉਸੀ ਉਹ ਪਾਰਟ ਬਣ ਜਾਂਦਾ ਐਡਮਿਨਿਸਟ੍ਰੇਸ਼ਨ ਦਾ, ਉਸੀ ਦਾ ਪਾਰਟ ਬਣ ਜਾਂਦਾ, ਉਹ ਸਾਰੀ ਐਕਟੀਵਿਟੀ ਦਾ ਉਹ ਪਾਰਟ ਬਣ ਜਾਂਦਾ। ਜਦੋਂ ਉਹ ਸਾਰੀ ਐਕਟੀਵਿਟੀ ਦਾ ਪਾਰਟ ਬਣਦਾ, ਲਗਾਤਾਰ ਉਹਦੇ ਸਪੋਕਸਪਰਸਨ ਕੌਮ ਨੂੰ ਹਰਟ ਕਰਨ ਦੀਆਂ ਸਟੇਟਮੈਂਟਸ ਦੇ ਰਹੇ ਹੁੰਦੇ ਆ। ਇੱਦਾਂ ਦੀਆਂ ਸਟੇਟਮੈਂਟਸ ਆਈਆਂ ਨੇ ਜਿਨ੍ਹਾਂ ਦੇ ਉੱਤੇ ਹੁਣ ਸਾਨੂੰ ਸਭ ਨੂੰ ਇਤਰਾਜ਼ ਹੋਣ ਦੇ ਬਾਵਜੂਦ ਵੀ ਅਸੀਂ ਕਹਿ ਕੁਛ ਨਹੀਂ ਸਕਦੇ, ਕਿਉਂਕਿ ਇਹ ਗੱਲ ਇੱਥੇ ਦੱਬ ਲਿੱਤੀ ਜਾਂਦੀ ਹੈ ਕਿ ਉਹ ਆਪ ਜਦੋਂ ਬਾਹਰ ਆਏਗਾ ਫਿਰ ਉਸ ਵੇਲੇ ਉਹ ਉਸ ਚੀਜ਼ਾਂ ਦਾ ਜਿਹੜਾ ਸਪਸ਼ਟੀਕਰਨ ਜਾਂ ਜਵਾਬ ਦੇਗਾ। ਚਲੋ ਅਸੀਂ ਵੇਟ ਐਂਡ ਵਾਚ ਵਾਲੀ ਪੋਜੀਸ਼ਨ 'ਚ ਖੜ੍ਹੇ ਹਾਂ ਫਿਲਹਾਲ ਤਾਂ। ਮਗਰ ਕੀ ਹੈ, ਵੇਟ ਐਂਡ ਵਾਚ ਵਾਲੀ ਪੋਜੀਸ਼ਨ ਇੱਕ ਸਾਈਡ ਤੋਂ ਹੀ ਹੈ, ਸਾਡੀ ਤਰਫ ਤੋਂ ਹੀ ਵੇਟ ਐਂਡ ਵਾਚ ਆ ਕਿ ਉਹ ਕਿਸੇ ਤਰੀਕੇ ਨਾਲ ਜਦ ਤੱਕ ਬਾਹਰ ਨਹੀਂ ਆਉਂਦਾ ਉਹ ਚੀਜ਼ਾਂ ਨੂੰ ਰੋਕ ਨਹੀਂ ਸਕਦਾ, ਤੈਅ ਨਹੀਂ ਕਰ ਸਕਦਾ। ਹੁਣ ਕੀ ਹੈ, ਬਾਹਰ ਬੰਦਿਆਂ ਨੂੰ ਅਧਿਕਾਰ ਦਿੱਤੇ ਹੋਏ ਆ, ਉਹ ਉਹਦੇ ਨਾਮ ਦੇ ਨਾਲ ਬਹੁਤ ਸਾਰੇ ਸਿੱਖਾਂ ਦੇ ਸੈਂਟੀਮੈਂਟਸ ਨੂੰ ਯੂਜ਼ ਵੀ ਕਰ ਰਹੇ ਨੇ, ਆਪਣੀ ਐਕਟੀਵਿਟੀ ਵੀ ਵਧਾ ਰਹੇ ਨੇ। ਹੁਣ ਅਗਲੀਆਂ ਇਲੈਕਸ਼ਨਸ ਨੂੰ ਲੈ ਕੇ ਉਹਨਾਂ ਨੇ ਪਾਰਟੀ ਅਨਾਉਂਸ ਕਰ ਦਿੱਤੀ ਹੈ।
ਫਿਰ ਉਹ ਕਹਿੰਦੇ ਆ ਕਿ ਖਾਲਿਸਤਾਨ ਸਾਡਾ ਏਜੰਡਾ ਨਹੀਂ ਹੈਗਾ। ਦੇਖੋ, ਜੇ ਤੁਹਾਡਾ ਏਜੰਡਾ ਹੀ ਨਹੀਂ ਹੈਗਾ, ਫਿਰ ਤੁਸੀਂ ਵੱਧ ਅਧਿਕਾਰਾਂ ਦੀ ਗੱਲ ਹੁਣ ਕਰਨੀ ਕਹਿ ਰਹਿ ਵੀ ਕੀ ਗਈ ਆ? ਇਹ ਤਾਂ 1984 ਦੇ ਅਟੈਕ ਤੋਂ ਪਹਿਲੇ ਦੀਆਂ ਗੱਲਾਂ ਨੇ ਜਿਹੜੀ ਵੱਧ ਅਧਿਕਾਰਾਂ ਦੀ ਗੱਲ ਨੇ। ਹੁਣ ਤੁਸੀਂ ਕੀ ਪਰਖਣਾ ਰਹਿ ਗਿਆ, ਕੀ ਇਦਾਂ ਦਾ ਤੁਹਾਡੇ ਕੋਲ ਹੈਗਾ ਜਿਹੜਾ ਤੁਸੀਂ ਕਹਿੰਦੇ ਤੁਸੀਂ ਬਦਲਣਾ ਚਾਹੁੰਦੇ ਆ? ਜੇ ਹਜੇ ਵੀ ਬਦਲਾਵ ਦੀ ਪੋਜੀਸ਼ਨ 'ਚ ਹੀ ਖੜੇ ਹੋ, ਫਿਰ ਜਿਹੜਾ ਇੰਨਾ ਪਿੱਛੇ ਸਾਡਾ ਇਤਿਹਾਸ ਪਿਆ, ਜਿਹਦੇ ਤੋਂ ਅਸੀਂ ਸੇਧ ਲੈ ਕੇ ਅੱਗੇ ਸੁਧਾਰ ਕਰਨਾ ਸੀਗਾ, ਫਿਰ ਕੀ ਉਹ ਸਾਰਾ ਇਤਿਹਾਸ ਜਿਹੜਾ ਉਹ ਸਿਰਫ ਕਿਤਾਬਾਂ 'ਚ ਰੱਖਣ ਜੋਗਾ ਕਿ ਅਸੀਂ ਉਸ ਦੇ ਵਿੱਚ ਆਪਣੀ ਕੌਮ ਨੂੰ ਲੈ ਕੇ ਕੋਈ ਸਟੈਂਡ ਸਪਸ਼ਟ ਨਹੀਂ ਕਰ ਸਕੇ? ਇੰਨੀਆਂ ਸ਼ਹਾਦਤਾਂ ਜਿਹੜੀਆਂ ਅਜਾਈਆਂ ਗਈਆਂ।
ਮਤਲਬ ਆਖਰ ਨੂੰ ਪਾਣੀ ਜਿਹੜੇ ਪੁਲਾਂ ਹੇਠੋਂ ਲੰਘ ਗਏ।
ਦੇਖੋ, ਇਹ ਤਾਂ ਮਤਲਬ ਤੁਹਾਡੀ ਲੈਂਗੁਏਜ 'ਚ ਹੋ ਸਕਦਾ ਕਿ ਤੁਸੀਂ ਮੰਨਦੇ ਆ ਕਿ ਪਾਣੀ ਪੁਲਾਂ ਹੇਠੋਂ ਲੰਘ ਗਿਆ। ਅਸੀਂ ਹਜੇ ਵੇਟ ਐਂਡ ਵਾਚ the position 'ਚ ਖੜੇ ਹਾਂ। ਮੈਂ ਤੁਹਾਨੂੰ ਇਹੀ ਗੱਲ ਕਹਿਣਾ ਚਾਹੁੰਦਾ, ਵੇਟ ਐਂਡ ਵਾਚ the position ਮਜਬੂਰੀ ਹੈ ਸਾਡੀ। ਜੇ ਅਸੀਂ ਕੁਝ ਤੈਅ ਕਰ ਲੈਂਦੇ ਆ ਤੇ ਬਹੁਤੇ ਬੰਦਿਆਂ ਨੂੰ ਨਹੀਂ ਸਾਡੀ ਤੈਅ ਕੀਤੀ ਜਿਹੜੀ, ਉਹਨੂੰ ਫਲੈਕਸੀਬਿਲਟੀ ਚਾਹੀਦੀ, ਉਹਨੂੰ ਸਾਡੀ ਤੈਅ ਕੀਤੀ ਪੋਜੀਸ਼ਨ ਸੂਟ ਨਹੀਂ ਕਰਦੀ। ਅਸੀਂ ਵੀ ਚਾਹੁੰਦੇ ਹਾਂ ਕਿ ਚਲੋ ਸਾਡਾ ਆਪਸੀ ਕਿਸੇ ਤਰੀਕੇ ਨਾਲ ਇਸ ਤਰੀਕੇ ਨਾਲ ਮਤਲਬ ਵਿਰੋਧ ਜਾਂ ਵੈਰ ਨਾ ਪੈ ਜਾਵੇ, ਜਿਹਦੇ ਕਰਕੇ ਅਸੀਂ ਇਹ ਲੋਕਾਂ ਨੂੰ ਦਿਖਾਈਏ ਕਿ ਸਾਡਾ ਆਪਸੀ ਕਿਸੇ ਤਰੀਕੇ ਦਾ ਕੋਈ ਵਿਵਾਦ ਹੈ। ਫਿਰ ਵੀ ਅਕਾਲੀ ਦਲ ਦੀ ਜਿਹੜੀ ਬਾਡੀ ਰਹੀ ਹੈ, ਉਹ ਵੀ ਇੱਕ ਪੰਥਕ ਬਾਡੀ ਹੋ ਕੇ ਜਿੰਨਾ ਉਹਨੇ ਨੁਕਸਾਨ ਕੀਤਾ, ਓਨਾ ਤਾਂ ਗੈਰਾਂ ਨੇ ਨਹੀਂ ਕੀਤਾ। ਬਾਦਲ ਨੇ ਜਿੰਨਾ ਨੁਕਸਾਨ ਕੀਤਾ, ਓਨਾ ਗੈਰਾਂ ਨੇ ਨਹੀਂ ਕੀਤਾ। 11 ਤੋਂ ਤਿਆਰ ਹੋ ਕੇ ਉਹ ਸਾਰਾ ਕੁਝ ਕਰਦਾ ਰਿਹਾ, ਇਹ ਸਾਨੂੰ ਪਤਾ ਆ। ਅਸੀਂ ਇਸ ਕਰਕੇ 11 ਨੂੰ ਫਰਕ ਨਹੀਂ ਕਰਦੇ ਕਿ ਜਿਹੜੇ ਗੈਰ ਨੇ ਉਹਨਾਂ ਨੇ ਹਜੇ ਕੁਝ ਕੀਤਾ ਨਹੀਂ ਤਾਂ ਉਹਨਾਂ ਨੂੰ ਫਰਕ ਕਰ ਦਈਏ। ਅਸਲ 'ਚ ਕਰ ਤੇ ਉਹ ਉਹਨਾਂ ਨੂੰ ਖੁਸ਼ ਕਰਨ ਲਈ ਰਿਹਾ ਸੀ ਨਾ। ਤੇ ਜਦੋਂ ਇਹ ਸਾਰੀਆਂ ਚੀਜ਼ਾਂ ਤੋਂ ਪੀੜਤ ਹੋ ਕੇ ਸਿੱਖ ਸੋਚਦਾ ਹੈ ਨਾ, ਫਿਰ ਉਹਨੂੰ ਮਹਿਸੂਸ ਹੁੰਦਾ ਆ ਕਿ ਸਮਝੌਤੇ ਕਰਨ ਵਾਲੇ ਬੰਦਿਆਂ ਦੇ ਨਾਲ ਅਸੀਂ ਨਹੀਂ ਚੱਲ ਸਕਦੇ। ਸਮਝੌਤੇ ਕਰਨ ਵਾਲੀਆਂ ਜਿਹੜੀਆਂ ਧਿਰਾਂ ਹੁੰਦੀਆਂ, ਜਥੇਬੰਦੀਆਂ, ਪਾਰਟੀਆਂ ਹੁੰਦੀਆਂ ਨੇ, ਅੱਜ ਉਹਨਾਂ ਦਾ ਲੈਵਲ ਛੋਟੇ ਸਮਝੌਤੇ ਕਰਨ ਵਾਲਾ ਹੋਊਗਾ, ਜਦੋਂ ਵੱਡੇ ਸਮਝੌਤੇ ਕਰਦੀਆਂ ਫਿਰ ਦਰਬਾਰ ਸਾਹਿਬ ਤੇ ਹਮਲੇ ਵਰਗੀਆਂ ਘਟਨਾਵਾਂ ਹੁੰਦੀਆਂ ਨੇ।
ਅੱਛਾ, ਇਹ ਬਹੁਤ ਵੱਡੀ ਗੱਲ ਕਰ ਰਹੇ ਹੋ।
ਹਾਂ ਬਿਲਕੁਲ, ਦਰਬਾਰ ਸਾਹਿਬ ਤੇ ਹਮਲੇ ਹੋਣ ਵਾਲੀਆਂ ਘਟਨਾਵਾਂ ਹੁੰਦੀਆਂ ਨੇ। ਅੱਜ ਤੁਸੀਂ ਦੇਖੋ, ਪੰਥਕ ਐਕਟਿਵਿਸਟ ਦੇ ਉੱਤੇ ਹਮਲੇ ਹੁੰਦੇ ਨੇ, ਉਹਨਾਂ ਤੇ ਸਰੇਆਮ ਗੋਲੀਆਂ ਚੱਲਦੀਆਂ ਨੇ। ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੇ ਲਈ ਸਟੇਟ ਇਹਨਾਂ ਨੂੰ ਟੂਲ ਬਣਾਉਂਦੀ ਹੈ, ਬੰਦਿਆਂ ਨੂੰ ਜਿਹੜੇ ਸਾਡੇ ਵਰਗੇ ਹੀ ਹੁੰਦੇ ਨੇ। ਤੇ ਫਿਰ ਅਸੀਂ ਕਿਉਂ ਨਾ ਕਹੀਏ ਕਿ ਇਹ ਹਮਲਾ ਆ? ਹਮਲਾ ਤਾਂ ਕਿਸੇ ਵੀ ਰੂਪ 'ਚ ਹੁੰਦਾ ਨਾ। ਦਰਬਾਰ ਸਾਹਿਬ ਤੇ ਹੋਇਆ ਹਮਲਾ ਵੀ ਹਮਲਾ ਆ। ਸਿੱਖਾਂ ਦੇ ਉੱਤੇ ਟਾਰਗੇਟ ਕਿਲਿੰਗ ਕਰਕੇ ਹਮਲੇ ਕਰਨੇ, ਚਾਹੇ ਵਿਦੇਸ਼ ਦੀ ਧਰਤੀ ਤੇ ਚਾਹੇ ਆਪਣੇ ਪੰਜਾਬ ਦੀ ਧਰਤੀ ਤੇ ਹੋਣ, ਇਹ ਹਮਲਾ ਤੇ ਹਮਲਾ ਹੀ ਹੈ ਨਾ। ਸਾਡੀ ਨਸਲਕੁਸ਼ੀ ਤੇ ਹੋ ਹੀ ਰਹੀ ਹੈ ਨਾ। ਬਸ ਉਹਨਾਂ ਚੀਜ਼ਾਂ ਤੋਂ ਹੀ ਬੰਦਾ ਇਹ ਮੰਨਦਾ ਕਿ ਸਾਨੂੰ ਸਮਝੌਤਿਆਂ ਕਰਨ ਵਾਲੇ ਬੰਦਿਆਂ ਦੇ ਉੱਤੇ ਆਸ ਨਹੀਂ ਰੱਖਣੀ ਚਾਹੀਦੀ। ਚਾਹੇ ਪਿੱਛੇ ਬੀਤੇ ਬਾਦਲਾਂ ਨੇ ਜੋ ਕੀਤੇ ਸਮਝੌਤੇ ਨੇ, ਉਹ ਵੀ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਹੈ। ਮੈਂ ਤਾਂ ਇਹੀ ਕਹੂੰਗਾ, ਸੁਹਿਰਦਤਾ ਦੇ ਵਿੱਚੋਂ ਲਈ ਹੋਈ ਚੀਜ਼ਾਂ ਨੂੰ, ਤੈਅ ਕੀਤੀ ਹੋਈ ਚੀਜ਼ਾਂ ਨੂੰ ਜਦੋਂ ਤੁਸੀਂ ਫਿਕਸ ਕਰਕੇ ਆਪਣੀ ਪੋਲੀਟੀਕਲ ਪਾਰਟੀ ਜਾਂ ਕੋਈ ਪੋਲੀਟੀਕਲ ਡਿਮਾਂਡ ਨੂੰ ਐਸਟੈਬਲਿਸ਼ ਕਰਦੇ ਆ, ਉਹਦੇ ਤੋਂ ਹੀ ਨਤੀਜੇ ਤੁਹਾਡੇ ਜਿਹੜੇ ਸਾਕਾਰ ਹੁੰਦੇ ਨੇ। ਅਦਰਵਾਈਜ਼ ਉਹ ਸਾਰੀਆਂ ਚੀਜ਼ਾਂ ਤੁਹਾਡੀ ਐਨਰਜੀ ਵੇਸਟ ਕਰਦੀਆਂ ਨੇ, ਤੁਹਾਡੀ ਅਗਲੀ ਪੀੜ੍ਹੀ ਨੂੰ ਕਮਜ਼ੋਰ ਕਰਦੀਆਂ ਨੇ, ਤੁਹਾਡੇ ਆਈਡੀਆਜ਼ ਜਿਹੜੇ ਨੇ ਉਹ ਨਵੇਂ ਨਹੀਂ ਤੁਸੀਂ ਤਿਆਰ ਕਰ ਪਾਉਂਦੇ ਜਿਨ੍ਹਾਂ ਤੋਂ ਤੁਹਾਡੀ ਲੜਾਈ ਜਿਹੜੀ ਲੰਬੀ ਲੜੀ ਜਾ ਸਕੇ।
ਤੁਸੀਂ ਇਹ ਬਿਲੀਵ ਕਰਦੇ ਹੋ ਕਿ ਜਿਹੜਾ ਨਵਾਂ ਸ਼੍ਰੋਮਣੀ ਅਕਾਲੀ ਦਲ ਹੈ ਉਹ ਕਿਸੇ ਪੱਧਰ ਦੇ ਉੱਤੇ ਮੈਨੇਜਡ ਹੋ ਚੁੱਕਿਆ ਜਾਂ ਅਰੇਂਜ ਕਰ ਲਿਆ ਗਿਆ ਜਾਂ ਕੋਈ ਅਰੇਂਜਮੈਂਟ ਹੋ ਗਿਆ?
ਦੇਖੋ, ਪਾਰਟੀ ਬੰਦਿਆਂ ਦੇ ਨਾਲ ਹੁੰਦੀ ਆ। ਜਿਹੜੀ ਨਵੀਂ ਪਾਰਟੀ ਬਣੀ ਹੈ ਉਹਦੇ ਤੇ ਪਤਾ ਤੇ ਲੱਗੇ ਨਾ ਕਿਹੜੇ ਕਿਹੜੇ ਬੰਦੇ ਨੇ, ਕੀ ਕੀ ਉਹਨਾਂ ਦੀਆਂ ਮਤਲਬ ਜ਼ਰੂਰਤਾਂ ਨੇ, ਪੰਜਾਬ ਨੂੰ ਲੈ ਕੇ ਕਿੰਨੀ ਕੁ ਉਹਨਾਂ ਨੇ ਸੀਰੀਅਸਨੈਸ ਪਿੱਛੇ ਬੀਤੇ ਸਮੇਂ 'ਚ ਵਿਖਾਈ ਹੈ ਜਾਂ ਅੱਗੇ ਦਿਖਾਉਣਾ ਚਾਹੁੰਦੇ ਆ। ਇੱਕ ਦੋ ਬੰਦਿਆਂ ਨਾਲ ਤੈਅ ਨਹੀਂ ਨਾ ਹੁੰਦੀਆਂ। ਉੱਥੇ ਦੋ ਬੰਦੇ ਖੜ੍ਹੇ ਹੋ ਜਾਣ, ਉਹ ਕਹਿਣ ਕਿ ਅਸੀਂ ਕੌਮ ਆ। ਹੁਣ ਦੋ ਤਿੰਨ ਬੰਦੇ ਉੱਥੇ ਖੜ੍ਹੇ ਹੋ ਕੇ ਆਪਣੇ ਆਪ ਨੂੰ ਕੌਮ ਪੇਸ਼ ਕਰਨ ਤੇ ਆਪਣੇ ਹੀ ਦਿੱਤੇ ਏਜੰਡੇ ਨੂੰ ਕੌਮ ਦਾ ਏਜੰਡਾ ਕਹਿਣ, ਉਹ ਪੋਸੀਬਲ ਨਹੀਂ ਨਾ। ਇਹ ਤਾਂ ਸਾਰਿਆਂ ਦੀ ਇੱਕ ਮਿਲੀ ਜੁਲੀ ਐਕਟੀਵਿਟੀ ਆ ਤੇ ਉਸ ਐਕਟੀਵਿਟੀ ਚੋਂ ਨਿਕਲਣਾ ਜਿਹੜਾ ਆ ਉਹ ਸਾਰੀ ਕੌਮ ਨੇ ਤੈਅ ਕਰਨਾ, ਕੁਛ ਚੰਦ ਬੰਦਿਆਂ ਨੇ ਤੈਅ ਨਹੀਂ ਕਰਨਾ।
ਭਾਈ ਸਾਹਿਬ, ਲੰਘੇ ਕੱਲ੍ਹ ਦੇ ਕਾਨਫਰੰਸ ਦੇ ਵਿੱਚ ਨਾ ਇੱਕ ਹਿੱਸਾ ਇੱਦਾਂ ਦਾ ਸੀ ਜਿਹੜਾ ਮੈਂ ਜ਼ਰੂਰ ਤੁਹਾਨੂੰ ਪੁੱਛਣਾ ਚਾਹੁੰਦਾ। ਅੰਤ ਦੇ ਵਿੱਚ ਆਪਾਂ ਉਹੀ ਡਿਸਕਸ ਕਰਦੇ ਹਾਂ। ਡਾਕਟਰ ਦਲਜੀਤ ਸਿੰਘ ਚੀਮਾ ਭਾਸ਼ਣ ਚੱਲ ਰਿਹਾ ਸੀਗਾ, ਉਹਨਾਂ ਨੇ ਜ਼ਿਕਰ ਕੀਤਾ ਇਸ ਚੀਜ਼ ਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਧਾਰਮਿਕ ਸਜ਼ਾ ਲਾਈ ਗਈ ਸੀ ਅਸੀਂ ਪੂਰੀ ਕਰ ਲਈ, ਜੋ ਹੁਕਮ ਸੀਗਾ ਉਹ ਪੂਰਾ ਹੋ ਚੁੱਕਿਆ, ਹੁਣ ਕੁਝ ਨਹੀਂ ਰਹਿ ਗਿਆ। ਤੁਸੀਂ ਇਹਦੇ ਉੱਤੇ ਕੀ ਕਹਿਣਾ ਚਾਹੋਗੇ?
ਦੇਖੋ, ਧਾਰਮਿਕ ਸਜ਼ਾ ਉਹਨਾਂ ਨੂੰ ਕੀ ਲੱਗੀ, ਇੰਨੇ ਇੱਕ ਮਤਲਬ ਹੇਠਲੇ ਜਾਂ ਨੀਵੇਂ ਪੱਧਰ ਦੇ ਇਹਨਾਂ ਦੇ ਜਿਹੜੇ ਸਟੇਟਮੈਂਟਸ ਸੁਣਨ ਨੂੰ ਮਿਲਦੇ ਆ ਕਿ ਤੁਹਾਡੇ ਉੱਤੇ ਜਦੋਂ ਇਹਨਾਂ ਸਟੇਟਮੈਂਟਾਂ ਦਾ ਭਾਰ ਪੈਂਦਾ ਨਾ ਤਾਂ ਤੁਹਾਨੂੰ ਲੱਗਦਾ ਹੈ ਕਿ ਨਰਾਇਣ ਸਿੰਘ ਚੌੜਾ, ਉਹੀ ਤੁਹਾਨੂੰ ਉਹ ਪਿਕਚਰ ਇੱਕ ਸਾਹਮਣੇ ਆਉਂਦੀ ਹੈ। ਇਹਨਾਂ ਬੰਦਿਆਂ ਨੇ ਇੱਕ ਅਸਤੀਫਾ ਜਿਹੜਾ 3 ਦਿਨਾਂ 'ਚ ਦੇਣਾ ਸੀਗਾ, ਉਹਨੂੰ ਇਹਨਾਂ ਨੇ 18-20 ਦਿਨ ਅੱਗੇ ਪਾ ਦਿੱਤਾ ਤੇ ਉਹਦੇ ਉੱਤੇ ਤਮਾਸ਼ਾ ਕੀਤਾ। ਉਹਨਾਂ ਨੂੰ ਜਸਟੀਫਾਈ ਕਰਨ ਦੇ ਲਈ ਜਿਹੜੇ ਇਹਨਾਂ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲਾਏ ਹੋਏ ਪ੍ਰਧਾਨ ਨੇ, ਉਹ ਜਸਟੀਫਾਈ ਕਰਦੇ ਨੇ ਜੀ, ਉਹ ਦੱਸਦੇ ਨੇ ਜੀ ਉਹਨਾਂ ਨੂੰ ਅਧਿਕਾਰ ਸੀਗਾ ਜੀ, ਉਹ ਕਰ ਸਕਦਾ, ਇੱਕ ਜਥੇਦਾਰ ਵੀ ਕਰ ਸਕਦਾ ਜੀ। ਮਤਲਬ ਉਹਨਾਂ ਨੇ ਅਕਾਲ ਤਖਤ ਸਾਹਿਬ ਨੂੰ ਵੀ ਇੱਕ ਆਪਣੇ ਹਿਸਾਬ ਨਾਲ ਚਲਾਇਆ ਹੋਇਆ ਪੂਰਾ ਪ੍ਰੋਗਰਾਮ ਦੇ ਦਿੱਤਾ। ਹੁਣ ਹੁੰਦਾ ਕੀ ਹੈ, ਇਹ ਸਜ਼ਾਵਾਂ, ਇਹਨੂੰ ਸਜ਼ਾਵਾਂ ਕਹਿੰਦੇ ਨੇ। ਇਹ ਸਜ਼ਾਵਾਂ ਪੂਰੀਆਂ ਕਰਕੇ ਕੀ ਹੁਣ ਇਹ ਚਾਹੁੰਦੇ ਨੇ, ਇਹਨਾਂ ਨੂੰ ਉੱਥੇ ਤੋਂ ਅਕਾਲ ਤਖਤ ਸਾਹਿਬ ਦੀ ਦਹਲੀਜ਼ ਤੋਂ ਇਹ ਵੀ ਕਿਹਾ ਗਿਆ ਕਿ ਤੁਸੀਂ ਇਸ ਰਾਜਨੀਤਿਕ ਪਾਰਟੀ ਨੂੰ ਚਲਾਉਣ ਦੇ ਯੋਗ ਹੀ ਨਹੀਂ, ਅਯੋਗ ਹੋ ਤੁਸੀਂ। ਤੇ ਅਯੋਗ ਬੰਦੇ ਅੱਜ ਯੋਗ ਕਿੱਦਾਂ ਹੋ ਗਏ? ਸਿਰਫ ਸਜ਼ਾ ਪੂਰੀ ਕਰਨ ਦੇ ਨਾਲ ਯੋਗ ਹੋ ਗਏ। ਸੋ ਇਹ ਮਤਲਬ ਇਹਨਾਂ ਦੀ ਬੜੀ ਹੀ ਘਟੀਆ ਤੇ ਨੀਵੇਂ ਪੱਧਰ ਦੀ ਰਾਜਨੀਤੀ ਦੀਆਂ ਸਾਰੀਆਂ ਗੱਲਾਂ ਨੇ। ਇਹਨਾਂ ਲੋਕਾਂ ਦੀ ਕਹਿੰਦੇ ਨਾ ਇੱਕ ਕਹਾਵਤ ਹੁੰਦੀ ਹੈ, ਬੇਸ਼ਰਮ ਦੀ ਦਾਲ ਡੁੱਲ ਗਈ, ਉਹ ਕਹਿੰਦਾ ਮੈਂ ਡੋਲ੍ਹ ਡੋਲ੍ਹ ਹੀ ਖਾਂਦਾ। ਸੋ ਇਹਨਾਂ ਨੂੰ ਫਰਕ ਕੋਈ ਨਹੀਂ ਪੈਂਦਾ। ਇਹ ਕੱਲ੍ਹ ਰਾਤ ਨੂੰ ਉੱਥੇ ਇਹਨਾਂ ਦੀ ਮੈਂ ਇੱਕ ਵੀਡੀਓ ਦੇਖੀ ਇੰਸਟਾ ਦੇ ਉੱਤੇ, ਉੱਥੇ ਘਰੇ ਪ੍ਰੋਗਰਾਮ ਸੀ, ਸੁਖਬੀਰ ਬਾਦਲ ਦੀ ਬੇਟੀ ਦਾ ਵਿਆਹ ਸੀਗਾ, ਤੇ ਉੱਥੇ ਇਹ ਮਜੀਠੀਏ ਹੋਣਾਂ ਇਹ ਸਭ ਗਿੱਧੇ ਪਾ ਰਹੇ, ਭੰਗੜੇ ਪਾ ਰਹੇ। ਇਹਨਾਂ ਨੂੰ ਕੀ ਫਰਕ ਪੈਂਦਾ? ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਇਹਨਾਂ 'ਚ ਗੈਰਤ ਨਾਮ ਦੀ ਕੋਈ ਚੀਜ਼ ਨਹੀਂ ਹੈਗੀ। ਇਹਨਾਂ ਨੇ ਇਹਨਾਂ ਸਾਰੀਆਂ ਜਿਹੜੀਆਂ ਕੀਤੀਆਂ ਐਕਟੀਵਿਟੀਆਂ ਨੂੰ ਇਹਨਾਂ ਨੇ ਇੰਜੋਏ ਕੀਤਾ। ਤੇ ਇਹ ਜਿਹੜੇ ਇਹਨਾਂ ਦੇ ਅੱਗੇ ਕਹਿ ਲਓ ਫਾਲੋਅਰਸ ਨੇ ਜਾਂ ਇਹਨਾਂ ਦੇ ਅੱਗੇ ਜਿਹੜੇ ਇਹਨਾਂ ਦੇ ਵਰਕਰਸ ਨੇ, ਮੈਂ ਉਹਨਾਂ ਦਾ ਦਿਮਾਗੀ ਲੈਵਲ ਵੀ ਵੇਖਿਆ, ਕਿਉਂਕਿ ਕਈ ਜਗ੍ਹਾ ਗਰੁੱਪ ਬਣੇ ਹੁੰਦੇ ਆ, WhatsApp ਤੇ ਗਰੁੱਪ ਬਣੇ ਹੁੰਦੇ ਆ। ਜਦੋਂ ਉਹਨਾਂ ਨੂੰ ਮੈਂ ਬਹਿਸ ਦੇ ਵੇਖਦਾ ਨਾ, ਫਿਰ ਮੈਂ ਉਹਨਾਂ ਦੇ ਉੱਤੇ ਟੀਕਾ ਟਿੱਪਣੀ ਕਰਨੀ ਜਾਇਜ਼ ਨਹੀਂ ਸਮਝਦਾ। ਮੈਨੂੰ ਪਤਾ ਹੁੰਦਾ ਕਿ ਇਹਨਾਂ ਦਾ ਪੱਧਰ ਹੀ ਨਹੀਂ, ਇਹਨਾਂ ਨੂੰ ਗੱਲ ਦਾ ਅਹਿਸਾਸ ਹੀ ਨਹੀਂ ਹੈ, ਇਹਨਾਂ ਦਾ ਲੈਵਲ ਹੀ ਨਹੀਂ ਹੈ ਗੱਲ ਨੂੰ ਸਮਝ ਸਕਣ ਕਿ ਇਹ ਕਿੰਨੀ ਘਟੀਆ ਗੱਲ ਕਰ ਰਹੇ ਨੇ।
ਫਿਲਹਾਲ ਇਹ ਸਿਚੁਏਸ਼ਨ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਲੰਘੇ ਦਿਨ ਦੇ ਉਸ ਮਾਘੀ ਕਾਨਫਰੰਸ ਤੋਂ ਭਾਂਪੀ ਜਾ ਸਕਦੀ ਹੈ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।